ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ ਗੁਰਮਤਿ ਸਮਾਗਮ ਮਨਾਉਣ ਸੰਬੰਧੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਆਰੰਭ ਕੀਤੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਅੱਜ ਭੋਗ ਪਾਏ ਗਏ। ਉਪਰੰਤ ਬਾਬਾ ਗੁਰਦੇਵ ਸਿੰਘ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਾਲਿਆਂ ਵੱਲੋਂ ਨਿਰਵਿਘਨ ਗੁਰਮਤਿ ਸਮਾਗਮ ਮਨਾਉਣ ਨੂੰ ਲੈ ਕੇ ਗੁਰੂ ਦਾ ਓਟ ਆਸਰਾ ਲੈਣ ਲਈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਭਾਈ ਰਜਿੰਦਰ ਸਿੰਘ, ਭਾਈ ਜਸਵਿੰਦਰ ਸਿੰਘ ਧਾਰੋਵਾਲੀ ਹਜ਼ੂਰੀ ਲਾਗੀ ਸ੍ਰੀ ਦਰਬਾਰ ਸਾਹਿਬ ਦੇ ਕੀਰਤਨੀ ਜਥੇ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਮੈਨੇਜਰ ਸਤਨਾਮ ਸਿੰਘ ਗੋਸਲ ਨੇ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਪਹਿਲੀ ਵਾਰ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਇਆ ਗਿਆ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਰਮੇਸ਼ ਸ਼ਰਮਾ ਦੀ ਵਿਸ਼ੇਸ਼ report, Public Hulchal News channel, Dera Baba Nanak.
ਤੇ ਆਸਰਿਆਂ ਦੇ ਆਸਰੇ ਜਾਹਲ ਪੀਰ ਜਗਤ ਪਰਮਾ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਦੇ ਆਸਥਾਨ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ।
ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਕਦਮ ਕਦਮ ਲੇਖੇ ਦੇਣਾ ਆਪ ਜੀ ਦੇ ਹਜ਼ੂਰ। ਸਤਿਗੁਰੂ ਦੀ ਸੋਹਣੇ ਪਿਛਾਕੇ ਬਣਾਏ ਨੇ ਅੰਗੀਕਾਰ ਕਰਨੇ, ਦੇਸ਼ ਪ੍ਰਦੇਸ਼ ਸੇਵਕਾਂ ਦੇ ਬਣਦੇ ਟਕਨੇ, ਲੋਕ ਸੁਖੀਏ ਲੋਕ ਢੀਲੇ ਕਰਨੇ, ਘਰ ਪਰਿਵਾਰ ਦੀਆਂ ਚੜ੍ਹਦੀਆਂ ਕਲਾ ਕਰਨੀਆਂ। ਸਤਿਗੁਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਤੇ ਸਤਿਗੁਰੂ ਜੀਓ ਆਪ ਦੇ ਜਿੰਨਾ ਮਹਾਨ ਪੁਰਖਾਂ ਬਣਾਉਂਦਾ ਬਲਦੇ ਗੁਰੂ ਖੁਸ਼ ਕਰਦੇ ਰਹਿਣਾ ਆਪ ਜੀ ਦੇ ਹਜ਼ੂਰ। ਪੰਚਮੀ ਕੜਾਹ ਪ੍ਰਸ਼ਾਦ ਦੀ ਦੇਗ ਸਦਕੇ ਹਾਜ਼ਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ। ਸਾਧ ਸੰਗਤ ਵਿੱਚ ਆਉਂਦੀ ਆਉਂਦੀ ਆ ਬਸ਼ਕਰਨੀ ਆਈ ਨੂੰ ਸੰਗਤ ਨੂੰ ਸਤਿਗੁਰ ਵੱਡਾ ਅੰਮ੍ਰਿਤਸਰ ਦੇ ਵੱਲੋਂ ਸਤਿਗੁਰੂ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਲੋਂ ਧੁਰ ਕੀ ਬਾਣੀ ਆਈ ਸਗਲੇ ਕੀਰਤਨ ਮੰਡਾਈ ਦੇ ਮਹਾਨ ਸਾਜ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਨਾਮ ਕਰਵਾਏ ਸਨਾਮੀਆਂ ਦੀ ਮਹਾਨ ਮਹਾਨ ਕਿਰਪਾ ਰੰਗ ਬਖਸ਼ੀ ਹੋਈ ਹੈ। ਗੁਰਬਾਣੀ ਦੇ ਜਾਪ ਆਪ ਪਾਠ ਮੰਤਰ ਪੂਰਨ ਭੋਗ ਪਾਏ ਗਏ ਸੰਤ ਲਾਗੇ ਪਾਕ ਬਾਣੀ ਦੇ ਸ਼ਬਦ ਕੀਰਤਨ ਉਪਰੰਤ ਸਤਿਗੁਰੂ ਆਦਿ ਦੇ ਹਜ਼ੂਰ ਸ਼ਬਦ ਮੁਖੀਆ ਨਾਨਕ ਸਾਹਿਬ ਜੀ ਦੇ ਵਾਰ ਅਰਦਾਸ ਹਜ਼ੂਰ ਕੇ ਕਵਲਾ ਪਾਤੀਆਂ ਕਰਮ ਹੇਤ ਗੁਰ ਤੇ ਬੰਦ ਬੰਦ ਕਟਾਏ ਕਲਮ ਮਾਰ ਦੇ ਕਰੇ ਆਦਿ ਨਾਲ ਕਰਾਏ ਕੇ ਗੁਰ ਸੇਵਾ ਲਈ ਗੁਰਬੰਦ ਦਾ ਕੀਰਤਨਾ ਕਰਨੇ ਹਾਰਿਆ ਸੱਚੀ ਕਿਰਪਾ ਸਵਾਸਾਂ ਨਾਲ ਨਿਭਾਈ। ਉਹਨਾਂ ਦੀ ਕਮਾਈ ਦਾ ਧੰਨ ਕਰਕੇ ਬੋਲੋ ਜੀ। ਉਹਨਾਂ ਸੰਗਤਾਂ ਸਰਬੱਤ ਗੁਰਦੁਆਰੇ ਦਾ ਦਾਸ ਕਰਕੇ ਬੋਲੋ ਜੀ। ਨਾਨਕ ਦਾਸ ਸਦਾ ਬੋਲੋ ਜੀ। ਵਾਹਿਗੁਰੂ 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 ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਹਾਇ ਵਾਹਿਗੁਰੂ ਜੀ ਕੀ ਪਾਤਸ਼ਾਹ ਦਸਵੀਂ ਤੁਮ ਕੈ ਨਾਨਕ ਧਿਆਈ। ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਿ ਸਿਮਰਨ ਅਮਰ ਸਿਮਰੋ ਸਿਮਰ ਰਾਇ। ਜਿਹਾ ਗੁਰੂ ਤੇ ਆਈਐ।
ਵਾਜੇ ਪੰਜ ਸ਼ਬਦ ਤਿਨ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਾਰਜ ਕਰਾਰਿਆ। ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈਐ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੇ ਨਾਨਕ
ਮੇਰੇ ਸਦਾ ਰਹੋ ਹਰਿ
ਸਾਚੇ ਸਾਹਿਬਾ ਕਿਆ ਘਰ ਤੇਰੇ
ਹਰ ਤਾਂ ਤੇਰੇ ਸਭ ਕਿਛ ਹੈ, ਤਿਸ ਦੇਖੈ ਸਭ ਪਾਏ।
ਸਦਾ ਸਦਾ ਤੇਰੀ ਨਾਮ ਮਨ ਵਸਾਏ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਗਾਏ।
ਕਹੈ ਨਾਨਕ ਸੱਚੇ ਸਾਹਿਬ ਕਿਉ ਨਹੀਂ ਕਰ ਤੇਰੇ ਸਿਮਰੈ ਆਇਆ
ਨਾ ਕੋਈ ਮਰੈ
ਨਾ ਕੋਈ ਮਰੈ ਆਵੇ ਜਾਇਆ ਭਵਨ ਜੋ ਏਕ ਜਾਣੋ ਸੋ ਏਕ ਨਾਹੀ। ਮੈਂ ਜੋਤ ਰਲ ਜਾਇਆ, ਜੋਗੀ ਮੈਂ ਜੋਤ ਰਲ ਜਾਇਆ।